ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇਹ ਇਹ ਇੱਕ ਬਹੁਤ ਹੀ ਜਿਹੜਾ ਦੁਖਦ ਇਨਸੀਡੈਂਟ ਜਿਹੜਾ ਹੋਇਆ ਹੈ ਮੈਂ ਇੱਥੇ ਤੁਸੀਂ ਜਾਣਦੇ ਹੋ ਸ਼ਾਇਦ ਸਾਰੇ ਜਾਣਦੇ ਹੋ ਮੈਂ ਇੱਥੇ ਪੂਰੇ ਹਫ਼ਤੇ ਵਰਸੇ ਆ ਰਿਹਾ ਤੇ ਮੈਂ ਤੁਹਾਡੇ ਸਾਰੇ ਦੁੱਖ ਨੂੰ ਸਮਝਦਾ ਵੀ ਹਾਂ ਉਹ ਜਦੋਂ ਮੈਨੇ ਮੁੰਡੇ ਦੀ ਵੀਡੀਓ ਦੇਖੀ ਮੈਨੂੰ ਆਪ ਬੜਾ ਥੋੜਾ ਲੱਗਿਆ ਤੇ ਅਸੀਂ ਪੂਰਾ ਐਫਐਡੀ ਦੇ ਉੱਤੇ ਲਾਇਆ ਵੀ ਹੈ ਉਹਨੂੰ ਬੰਦੇ ਪਰਮਲੇ ਵੀ ਲਾਇਆ ਦੋ ਅਸੀਂ ਅਰੈਸਟ ਵੀ ਕੀਤੇ ਨੇ ਇੱਕ ਐਸਪੈਕਟ ਇਦਾ ਵੈਲਫੇਅਰ ਵੀ ਹੁੰਦਾ ਹੈ कल एसएसपी साहब जो कि कॉन्स्टेंटली ਸਾਨੂੰ ਗਾਈਡਲੈਂਸ ਪ੍ਰੋਵਾਈਡ ਕਰ ਰਹੇ ਸੀਗੇ ਉਹ ਕੱਲ ਆਏ ਤੇ ਸਾਰੀ ਜਥੇਬੰਦੀ ਨਾਲ ਉਹਨੇ ਗੱਲਬਾਤ ਕੀਤੀ ਜਥੇਬੰਦੀ ਦੀ ਜੋ ਵੀ ਡਿਮਾਂਡਸ ਸੀ ਉਹਨੂੰ ਉਹਨਾਂ ਨਾਲ ਗੱਲਬਾਤ ਕਰਕੇ ਜੋ ਇੱਕ ਬਈ ਫੈਸਲੇ ਤੇ ਆਈਏ ਉਸ ਦੇ ਹਿਸਾਬ ਨਾਲ ਉਹਨੇ ਗੱਲ ਕੀਤੀ ਤੇ ਮੇਨ ਇਹਨਾਂ ਦੀ ਇੱਕ ਜਿਹੜੀ ਵੈਲਫੇਅਰ ਵੇਜ ਡਿਮਾਂਡ ਸੀ ਕਿ ਜੋ ਡਿਪੈਂਡੈਂਟ ਨੇ ਫੈਮਿਲੀ ਜਿਹੜੀ ਖਰਾਬ ਹੋਈ ਹੈ ਉਹਨਾਂ ਦੇ ਡਿਪੈਂਡੈਂਟ ਦੇ ਘਰ ਵਿੱਚ ਜਿਹੜਾ ਬੰਦੇ ਨੂੰ ਨੌਕਰੀ ਮਿਲੇ ਸਰਕਾਰੀ ਨੌਕਰੀ ਮਿਲੇ ਐਸਐਸਪੀ ਸਾਹਿਬ ਨੇ ਤੁਰੰਤ ਉਸ ਮੀਟਿੰਗ ਦੇ ਬਾਅਦ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਤੇ ਉਹਨ ਕੰਪੈਸ਼ਨੇਟ ਕਰਾਉਂ ਸਾਨੂੰ ਉਹਦੇ ਦੇ ਹਿਸਾਬ ਨਾਲ ਜਿਹੜੇ ਡਿਪੈਂਡੈਂਟਸ ਨੂੰ ਸਰਕਾਰੀ ਫੁੱਲ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿਵਾਉਣ ਦੀ ਰਿਕੁਐਸਟ ਕੀਤੀ ਡੀਜੀਪੀ ਸਾਹਿਬ ਦੀ ਪ੍ਰਵਾਨਗੀ ਦੇ ਬਾਅਦ ਐਸਐਸਪੀ ਸਾਹਿਬ ਨੇ ਡਾਇਰੈਕਸ਼ਨਸ ਦਿੱਤੀ ਕਿ ਜੋ ਵੀ ਡਿਪੈਂਡੈਂਟਸ ਨੇ ਵਿਚਾਰੇ ਜਿਨ੍ਹਾਂ ਦੇ ਪਰਿਵਾਰ ਖਰਾਬ ਹੋਏ ਨੇ ਇਸ ਦੁਖਦ ਇਨਸੀਡੈਂਟ ਦੇ ਵਿੱਚ ਤੇ ਉਹਨਾਂ ਨੂੰ ਪੰਜਾਬ ਪਬਲਿਕ ਦੇ ਵਿੱਚ ਉਹਨਾਂ ਦੀ ਯੋਗਤਾ ਅਨੁਸਾਰ ਸਰਕਾਰੀ ਨੌਕਰੀ ਆਜ ਤੋ ਨਹੀਂ ਦਿੱਤੀ ਜਾਂਦੀ ਹੈ ਤੇ ਅੱਜ ਮੇਰੇ ਕੋਲ ਜਿਹੜੇ ਹੈ ਉਹਨਾਂ ਦੇ ਅਪੁਆਇੰਟਮੈਂਟ ਲੈਟਰ ਲੈ ਕੇ ਆਇਆ ਹਾਂ ਇੱਕ ਦੇਖੋ ਅਸੀਂ ਕਿਸੇ ਦੀ ਜਿਹੜੀ ਛਤੀ ਹੋਈ ਹੈ ਉਹਨੂੰ ਅਸੀਂ ਪੂਰਾ ਨਹੀਂ ਕਰ ਸਕਦੇ ਪਰ ਅਸੀਂ ਵੱਤ ਤੋਂ ਵੱਤ ਜਿਹੜਾ ਉਹਨਾਂ ਦੇ ਸਪੋਰਟ ਵਿੱਚ ਖੜੇ ਆ ਇੱਕ ਬੰਦਾ ਜਿਹੜਾ ਮੇਨ ਲੱਖਾ ਹੈਗਾ ਉਹ ਵਜਿਆ ਹੋਇਆ ਹੈ ਉਹਦੇ ਪਿੱਛੇ ਵੀ ਅਸੀਂ ਪੂਰੀ ਸ਼ਹਿਦਤ ਨਾਲ ਲੱਗੇ ਹੋਏ ਰਹਾ ਉਹਨੂੰ ਵੀ ਅਸੀਂ ਜਲਦ ਹੋ ਜਾਂਦੇ ਬੜ ਕੇ ਕਮਨ ਸਾਹਿਬ ਜ਼ਰੂਰ ਦਿਲਾਵਾਂਗੇ ਤੇ ਤੁਹਾਡਾ ਤੁਕ ਅਸੀਂ ਪੂਰੀ ਤਰ੍ਹਾਂ ਸਮਝਦੇ ਆਂ। ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਹੜਾ ਮੈਕਸਿਮਮ ਤੋਂ ਮੈਕਸਿਮਮ ਜੋ ਕੰਪਨਸੇਸ਼ਨ ਹੋ ਸਕਦਾ ਹੈ ਉਹ ਤੁਹਾਨੂੰ ਦਿਲਾਇਆ ਜਾ ਰਿਹਾ ਹੈ। ਇਹਦੇ ਬਾਰੇ ਤੁਹਾਨੂੰ ਜਿਹੜੇ ਆਪਣੇ ਏਡੀਸੀ ਮੈਡਮ ਵੀ ਆਏ ਨੇ ਇਹ ਤੁਹਾਨੂੰ ਅਫਵਾਦ ਕਰਾਵਾਂਗੇ। ਤੇ ਅਸੀਂ ਜਥੇਬੰਦੀ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆਂ ਇਹਨਾਂ ਨੇ ਪੂਰੇ ਨਗਰ ਦਾ ਤੇ ਪੂਰੇ ਪਿੰਡ ਦਾ ਵੀ ਮੈਂ ਸਮੁੱਚੇ ਪਿੰਡ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗਾ। ਇਤਨੇ ਵੱਡੇ ਪੱਧਰ ਤੇ ਜਿਹੜਾ ਪ੍ਰੋਟੈਸਟ ਹੋਇਆ ਉਹਨੂੰ ਪੀਸਫੁਲੀ ਤੁਸੀਂ ਰੱਖਿਆ ਕੋਈ ਸਾਨੂੰ ਲਾਅ ਐਂਡ ਆਰਡਰ ਦੀ ਕਦੀ ਵੀ ਸਿਚੁਏਸ਼ਨ ਨਹੀਂ ਆਈ ਹੈ ਤੁਸੀਂ ਆਪਣੀ ਡਿਮਾਂਡ ਬੜੀ ਜੈਨੂਇਨ ਤਰੀਕੇ ਨਾਲ ਜਿਹੜੀ ਹੈ ਕਨਸਟੀਟਿਊਸ਼ਨਲੀ ਅਸੀਂ ਰੱਖਦੇ ਆਂ ਵੈਸੀ ਤੁਸੀਂ ਰੱਖੀ ਹੈ ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਅੱਗੇ ਵੀ ਤੁਹਾਨੂੰ ਭਰੋਸਾ ਦਿਲਾਉਣਾ ਚਾਹੁੰਦਾ ਜਿਹੜਾ ਇੱਕ ਮੇਨ ਅਕਿਲ ਲੈ ਗਿਆ ਉਹਨੂੰ ਅਸੀਂ ਸਖਤੋ ਸਖਤ ਕਰਕੇ ਜਲਦੋਂ ਜਲਦ ਉਹਨੂੰ ਗ੍ਰਿਫਤਾਰ ਕਰਾਂਗੇ ਤੇ ਤੁਹਾਨੂੰ ਇਨਸਾਫ ਦਿਲਾਵਾਂਗੇ

कता चंद पाका एकता चंद पा दोबारा थोड़ी जी गलत साहब ने करनी है साझीडीसी कर सुने ਮੈਂ ਮੈਂ ਜਦੋਂ ਇਹਨੂੰ ਇਹ ਸਾਡੇ ਡੇਰਾ ਸੀ ਤੇ ਮੈਂ ਦੇਖਿਆ ਇਹ ਕਾਫੀ ਦੁਖੀ ਸੀ ਮੈਨੂੰ ਚਲੋ ਸ਼ਬਾਸ਼ੀ ਵੀ ਰੀਤੀ ਤੇ ਮੈਂ ਇਹਨੂੰ ভরਸਾ ਦੇ ਲੈ ਕੇ ਆ ਤੁਸੀਂ ਸਾਡੀ ਫੈਮਿਲੀ ਉਹ ਤੁਹਾਡਾ ਵੈਲਫੇਅਰ ਦੇਖਣਾ ਸਾਡਾ ਪੂਰੀ ਜ਼ਿੰਦਗੀ ਵਰਗਾ ਕੰਮ ਹੈ ਤੇ ਤੁਹਾਨੂੰ ਬਿਲਕੁਲ ਵੀ ਜ਼ਰੂਰ ਜਿਹੜੀ ਇਹ ਪਰੇਸ਼ਾਨ ਹੁੰਦੀ ਲੋੜ ਨਹੀਂ ਹੈ ਧੰਨਵਾਦ ਤੇ ਮੈਡਮ ਦੀ ਦੋ ਮਿੰਟ ਤੁਸੀਂ ਐਸਪੀ ਸਾਹਿਬ ਦੀ ਜਿਹੜੀ ਗੱਲ ਹੈਗੀ ਹੈ ਉਹਦੇ ਅੱਗੇ ਹੀ ਵਧਾਉਂਦੀ ਕੋਈ ਮੈਂ ਅ ਅਸੀਂ ਅੱਜ ਸਵੇਰ ਤੋਂ ਹੀ ਆ ਕਈ ਦਿਨਾਂ ਤੋਂ ਬੈਠੇ ਹਾਂ ਅਸੀਂ ਇਸ ਜਿਹੜੀ ਘਟਨਾ ਹੋਈ ਹੈ ਉਹਦੇ ਵਿੱਚ ਪੂਰਾ ਐਫਰਟ ਪੁਲਿਸ ਪ੍ਰਸ਼ਾਸਨ ਵੱਲੋਂ ਸਿਵਲ ਪ੍ਰਸ਼ਾਸਨ ਵੱਲੋਂ ਲਾਇਆ ਜਾ ਰਿਹਾ ਹੈ ਤੇ ਜਿਵੇਂ ਅਸੀਂ حساب ਪਹਿਲੜੀ ਕਿਹਾ ਦੋ ਬੰਦੇ ਤਾਂ ਫੜੇ ਜਾ ਚੁੱਕੇ ਐ ਤੇ ਤੀਸਰੇ ਦਾ ਵੀ ਅਸੀਂ ਜਲਦੀ ਜਿਹੜਾ ਇਹਨਾਂ ਵੱਲੋਂ ਆਸ਼ਾਸਨ ਦਿੱਤਾ ਗਿਆ ਉਹ ਜ਼ਰੂਰ ਕਰਾਵਾਂਗੇ ਆ ਹੁਣ ਮੈਂ ਹਮ ਸਾਰਿਆਂ ਨੂੰ ਜਿਹੜਾ ਪਿਛਲੀ ਵਾਰ ਅਸੀਂ ਹੁਣ ਆਪਣੀ ਤਰਫ ਤੋਂ ਜਿਹੜਾ ਕੰਪਨਸੇਸ਼ਨ ਹੈ ਉਹ ਦੋਨੋਂ ਪਰਿਵਾਰਾਂ ਨੂੰ 4-4 ਲੱਖ ਰੁਪਏ ਦਾ ਕਰ ਦਿੱਤਾ ਹੈ ਉਹ ਇਹ ਕੰਪਨਸੇਸ਼ਨ ਸਿਰਫ ਇੱਕ ਟੋਕਨ ਵਨੀ ਇੱਕ ਜਿਹੜਾ ਸਟਾਰਟਿੰਗ ਅਸੀਂ ਪਰਿਵਾਰ ਨੂੰ ਦੇਖੋ ਕਿਸੇ ਦੀ ਕਮੀ ਤਾਂ ਅਸੀਂ ਨਹੀਂ ਪੂਰੀ ਕਰ ਸਕਦੇ ਪਰ ਇੱਕ ਮੋਰਲ ਸਪੋਰਟ ਫਾਈਨੈਂਸ਼ੀਅਲ ਸਪੋਰਟ ਦੇ ਨਾਲ ਅਸੀਂ ਉਹਨਾਂ ਦੀ ਹੈਲਪ ਜ਼ਰੂਰ ਕਰ ਸਕਦੇ ਆ ਤਾਂ ਰਾਈਟ ਨਾਓ ਇੱਕ ਵਾਰ ਸਟਾਰਟਿੰਗ ਵਿੱਚ ਅਸੀਂ 4-4 ਲੱਖ ਰੁਪਏ ਦੋਨੋਂ ਪਰਿਵਾਰਾਂ ਨੂੰ ਦੇ ਰਿਹਾ ਅਤੇ ਨਾਲ ਹੀ असी ਸੀਐਮ ਆਫਿਸ ਚ 50-50 ਲੱਖ ਦੋਨੋਂ ਪਰਿਵਾਰਾਂ ਲਈ ਲਿਖ ਦਿੱਤਾ ਹੈ ਪਰ ਉਹ ਜਿਹੜਾ ਅਸੀਂ ਚਿੱਠੀ ਮੈਂ ਇਹਨਾਂ ਜਿੱਥੇ ਬੰਦੀ ਨੂੰ ਵੀ ਦੇ ਦਿੱਤੀ ਹੈ ਹਾਲ ਚਲੋ ਇਹ ਲੈ ਲਓ ਸਰਪੰਚ ਜੀ ਉਹ ਲੈ ਜਿਹੜੀ ਚਿੱਠੀ ਹੈਗੀ ਐ ਅਸੀਂ ਆਲਰੇਡੀ ਲਿਖ ਦਿੱਤੀ ਹੈ ਤੇ ਅਸੀਂ ਇਹਨੂੰ ਫੋਲੋਅ ਅਪ ਵੀ ਕਰਦੇ ਰਵਾਂਗੇ ਮੈਂ ਸਮੁੱਚੇ ਨਗਰ ਦਾ ਪੰਚਾਇਤ ਦਾ ਤੇ ਨਗਰ ਵਾਸੀਆਂ ਦਾ ਸਾਬਦਾ ਧੰਨਵਾਦ ਵੀ ਕਰਦੀ ਆਂ ਕਿ ਮੈਂ ਜਦੋਂ ਪਿਛਲੀ ਵਾਰ ਆਈ ਤੇ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕੀਤੀ ਤਾਂ ਤੁਸੀਂ ਸਾਡੀ ਗੱਲ ਤੇ ਪੂਰੇ ਫੁੱਲ ਚਾੜੇ ਤੇ ਸਾਡੀ ਗੱਲ ਪੂਰੀ ਮੰਨੀ ਤਾਂ ਮੈਂ ਤੁਹਾਨੂੰ ਇਹੀ ਕਹਾਂਗੀ ਕਿ ਅਸੀਂ ਇਹਦੇ ਵਿੱਚ ਦਿਲੋਂ ਤੁਹਾਡੇ ਨਾਲ ਖੜੇ ਆਂ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ ਇਸ ਦੁਖਦਵੀਂ ਘੜੀ ਵਿੱਚ ਜਿੱਦਾਂ ਅਸੀਂ ਤੁਹਾਡੇ ਨਾਲ ਬਣ ਸਕਦੇ ਆ ਅਸੀਂ ਉਹਦੇ ਨਾਲ ਤੁਹਾਡੇ ਨਾਲ ਖੜੇ ਆ ਧੰਨਵਾਦ ਜੀ